ਕਮਲ ਕਰਿਆਨਾ ਸਟੋਰ, ਕਮਲ ਕਮਲ ਛਾਬੜਾ।
ਹਾਂਜੀ। ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਹਸਪੀਟਲ 'ਚ ਆਏ ਹੋ?
ਹਸਪੀਟਲ ਸਾਹਮਣੇ ਚੀਕਾ ਹਲਵਾਈ ਆ, ਉਹਨੇ ਉਹਦੇ ਪੇ ਪੇ ਪੁੱਤ ਵਾਲੇ ਨੇ ਉਹ ਮੇਰੇ ਕਿਰਪਾਨ ਮਾਰੀ।
ਕਾਹਦੇ ਲਈ ਮਾਰੀ ਹੈ ਕਿਰਪਾਨ, ਕਿਸ ਗੱਲ ਨੂੰ ਲੈ ਕੇ ਮਾਰੀ ਹੈ?
ਉਹ ਦੋ ਘੰਟੇ ਪਹਿਲਾਂ ਪੁਰਾਣੀ ਕੋਈ ਸਕੂਟਰੀ ਲਾਈ ਸੀ ਕਿਸੇ ਨੇ, ਉਹਨੂੰ ਕਿਹਾ ਸਕੂਟਰੀ ਗਾਂਹ ਕਰ ਲਾ, ਉਹਨੇ ਸਮਾਨ ਉੱਥੋਂ ਲੈਣਾ ਸੀ, ਲਾਈ ਸਾਡੀ ਦੁਕਾਨ ਮੂਹਰੇ ਸੀ ਅਤੇ ਉਹ ਉਹਨੂੰ ਉਹਦਾ ਚਲੇ ਉਹ ਜਿਹੜੇ ਉਹ ਉਹਨੂੰ ਕਿਹਾ ਤੂੰ ਅੱਗੇ ਪਿੱਛੇ ਕਰ ਲਾ, ਬਸ ਇੰਨੀ ਉਹਨਾਂ ਨਾਲ ਗੱਲ ਹੋਈ। ਇਹਨਾਂ ਤਾਂ ਗੱਲ ਹੀ ਕੋਈ ਨਹੀਂ ਹੋਈ, ਅੱਜ ਤੱਕ ਕੋਈ ਗੱਲ ਨਹੀਂ ਹੋਈ, ਕੋਈ ਵਾਸਤਾ ਨਹੀਂ। ਅਤੇ ਉਹ ਘੰਟੇ ਦੋ ਘੰਟੇ ਬਾਅਦ ਉਹਨੂੰ ਗੁੱਸਾ ਆ ਗਿਆ ਅਤੇ ਉਹ ਕਿਰਪਾਨ ਲੈ ਕੇ ਮਾਰੀ ਮੇਰੇ, ਕਿਰਪਾਨ ਲੈ ਕੇ ਮਾਰੀ।
ਕਿਹਨੇ ਮਾਰੀ ਕਿਰਪਾਨ ਤੁਹਾਡੇ ਉੱਪਰ?
ਮੁੰਡੇ ਨੇ ਮਾਰੀ ਜੀ।
ਕੀ ਨਾਮ ਮੁੰਡੇ ਦਾ ਜੀ?
ਉਹ ਜੱਗੀ ਚੀਕਾ।
ਹਾਂਜੀ।
ਜੱਗੀ, ਜੱਗੀ ਕਹਿੰਦੇ ਉਹਨੂੰ ਚੀਕਾ।
ਕਿਰਪਾਨ ਕਾਹਦੇ ਲਈ ਮਾਰੀ ਤੁਹਾਡੇ?
ਮੈਂ ਸਾਡੇ ਉੱਦਾਂ ਹੀ ਬਸ ਰੁੰਜੇ ਕਹਿੰਦਾ ਗਾਲਾਂ ਕੱਢਦਾ।
ਤੇ ਪਹਿਲੋਂ ਵੀ ਕੋਈ ਰੰਜਿਸ਼ ਆ ਆਪਣੀ?
ਪਹਿਲਾਂ ਵੀ ਅੱਗੇ ਵੀਹ ਸਾਲ ਪਹਿਲਾਂ ਵੀ ਇਹ ਮੈਨੇ ਮਾਰਿਆ ਸੀ ਮੇਰੇ।
ਕਿਰਪਾਨ ਹੀ ਮਾਰੀ ਸੀ ਪਹਿਲੋਂ ਵੀ?
ਨਾ ਨਾ, ਉਹਲੇ ਆਪਣੀ ਕੀ ਮਾਰਿਆ ਸੀ, ਹੁਣ ਪੁਰਾਣੀ ਗੱਲਾਂ ਆ। ਉਹ ਉਹਲੇ ਵੀ ਰਾਤ ਬਾਅਦ ਥਾਣੇ ਰਹਿ ਕੇ ਆਇਆ ਸੀ ਦਾ ਪੇ, ਹੁਣ ਇਹ ਇਹਨੇ ਮਾਰੀ ਫੇਰ ਦੁਬਾਰਾ ਆ ਗਿਆ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕਰਨੀ ਕਰਨੀ ਆ ਜੀ, ਹਲੇ ਆ ਟਾਂਕੇ ਲੱਗਣੇ ਹੁਣ।
ਜਿਹੜੀ ਤੁਹਾਡੇ ਕਿਰਪਾਨ ਉਹਨੇ ਮਾਰੀ ਹੈ, ਦੁਕਾਨ ਦੇ ਅੰਦਰ ਮਾਰੀ ਜਾਂ ਦੁਕਾਨ ਦੇ ਬਾਹਰ ਮਾਰੀ?
ਅੰਦਰ ਅੰਦਰ ਮਾਰੀ ਜੀ, ਅੰਦਰ।
ਤੇ ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ ਤੁਹਾਡਾ?
ਹੁਣ ਉੱਥੇ ਨੁਕਸਾਨ ਉਹ ਉਹ ਕਹਿੰਦੇ ਪੈਸੇ ਪੂਸੇ ਚੱਕ ਕੇ ਲੈ ਗਏ ਗੱਲੇ ਚੋਂ ਸਾਰੇ।
ਕਿੰਨੇ ਪੈਸੇ ਲੱਗੇ?
ਪੰਜਾਹ ਸੱਠ ਹਜ਼ਾਰ ਰੁਪਏ ਸੀ।
ਦੋਨੇ ਜਾਣੇ ਆਏ ਸੀਗੇ?
ਅਮ ਯਾਨੀ ਪਿਓ ਪੁੱਤ ਦੋਨੇ, ਮੁੰਡਾ ਹੀ ਉੱਪਰ ਆਇਆ, ਆਏ ਦੋਨੋਂ ਹੀ ਸੀ, ਮੁੰਡੇ ਨੇ ਅੱਗੇ ਹੋ ਕੇ ਕੀਤਾ ਸਭ ਕੁਛ।